ਹਾਂ, ਪਰ ਮੈਨੂੰ ਲੱਗਦਾ ਆ ਜਾਏਗਾ ਭਾਬੀ, ਕਿਉਂਕਿ ਲੰਬੀ ਵੀ ਹੈ ਨਾ ਇਹ। ਗਿਆਰਾਂ ਤੋਂ ਬਾਰਾਂ ਲਵਾਂ ਕਿ ਦਸ ਤੋਂ ਗਿਆਰਾਂ? ਆ ਦੇਖੀ, ਦੋਨੋਂ ਲਾ ਕੇ ਕਿੰਨੇ ਹੋਏ ਆ, ਹਨਾ? ਕਿਉਂਕਿ ਨਾ ਅੱਗੇ ਨੇ ਹੋਰ ਵੱਧ ਜਾਣਾ ਵਾ, ਜੈਕਟ ਜੁਕਟ ਦੇ ਥੱਲੇ ਪੈ ਜਾਏਗਾ, ਹਨਾ? ਉਹਨੇ ਕ੍ਰੌਪ ਲੈ ਲਿਆ, ਉਹਨੇ ਵੀ ਉਹਨੇ ਵੀ ਦਸ ਤੋਂ ਗਿਆਰਾਂ ਲਿੱਤਾ ਵਾ ਪਰ।
ਬਸ ਕੁਛ ਨਹੀਂ ਆਇਆ। ਭਾਈ ਸਾਹਿਬ ਨੇ ਲਾ ਲਏ ਥੱਲੇ ਵੀ ਪੈਰ। ਅਤਰੇ ਹੋਇਆ ਟਾਈਮ ਹੈਗਾ ਪੌਣੇ ਅੱਠ। ਤਰੀਕ ਕਿੰਨੀ ਆ ਪ੍ਰੀਤ ਅੱਜ? ਲਓ ਜੀ, ਸੱਤ ਸੈਪਟੰਬਰ ਦੋ ਹਜ਼ਾਰ ਤੇਈ। ਭਾਈ ਸਾਹਿਬ ਨੇ ਥੱਲੇ ਪੈਰ ਲਾਇਆ ਲਾਇਆ ਵੀ ਮਾਲ ਦੇ ਵਿੱਚ ਐਮ ਬੀ ਡੀ।
ਇਹ ਨੌਂ ਤੋਂ ਦਸ ਹੈ। तूने कौन सा लिया? ਨੌਂ ਤੋਂ ਦਸ। ਮੇਰਾ ਨੌਂ।
ਛੱਡਤਾ ਅੱਜ ਪਹਿਲੇ ਦਿਨ ਥੱਲੇ ਜ਼ਿੰਦਗੀ ਦਾ
देखो, ये भी अच्छा लगेगा।
ਪਹਿਲਾ ਸਟੈਪ ਨੇ ਥੱਲੇ ਮਿੱਟੀ ਤੇ। ਮਿੱਟੀ ਕਾਹਦੀ ਇੱਥੇ?
ਪਤਲੀ ਲੈ ਲੈ, ਤੂੰ ਯਹੀ ਲੈਣੀ तो ਲੈ ਲੈ ਬੇਟਾ। ਆ ਵੀ ਸੋਹਣੀ ਹੈ।
ਓਏ ਭਲਵਾਨ ਜੀ, ਹਾਂਜੀ ਭਲਵਾਨ ਜੀ।